ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਮਿਲਕ ਪਾਊਡਰ ਦੀ ਬਰਫੀ, ਤੇ ਜਿਹੜੀ ਖੋਏ ਤੋਂ ਬਿਨਾਂ ਮਿਲਕ ਪਾਊਡਰ ਤੋਂ ਤਿਆਰ ਹੁੰਦੀ ਆ। ਤੇ ਆਹ ਦੇਖੋ, ਮੇਰੇ ਕੋਲ ਇਹ ਮਿਲਕ ਪਾਊਡਰ ਆ, ਤੇ ਤੁਸੀਂ ਜਿਹੜੇ ਮਰਜ਼ੀ ਬ੍ਰਾਂਡ ਦਾ, ਕੰਪਨੀ ਦਾ, ਜਿਹੜੇ ਮਰਜ਼ੀ ਦਾ ਲੈ ਸਕਦੇ ਹੋ। ਤੇ ਮੈਂ ਇਹ ਲਿਆ ਸੀ। ਇਹਦੇ ਵਿੱਚੋਂ ਆਪਾਂ 2 ਕੱਪ ਭਰ ਕੇ ਮਿਲਕ ਪਾਊਡਰ ਦੇ ਪਾਉਣੇ ਆ। ਆਹ ਦੇਖੋ, 2 ਕੱਪ ਭਰ ਕੇ ਮਿਲਕ ਪਾਊਡਰ ਦੇ ਪਾ ਲੈਣਾ। ਆਹ ਦੇਖੋ, ਤੇ ਹੁਣ ਇਹਨੂੰ ਰੱਖ ਦਈਏ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਆਪਾਂ 2 ਕੱਪ ਮਿਲਕ ਪਾਊਡਰ ਦੇ ਲਏ ਸੀ ਤੇ ਆਹ ਦੇਖੋ, ਇੰਨਾ ਕੁ ਮੈਂ ਪੂਰਾ ਕੱਪ ਭਰ ਕੇ ਨਹੀਂ ਲੈ ਰਹੀ, ਇੰਨਾ ਕੁ ਆਪਾਂ ਦੇਸੀ ਘਿਓ ਲੈ ਰਹੇ ਹਾਂ। ਇਹਦੇ ਵਿੱਚ ਆਪਾਂ ਮਿਲਕ ਪਾਊਡਰ ਨੂੰ ਨਾ ਦੇਸੀ ਘਿਓ ਦੇ ਵਿੱਚ ਮਿਕਸ ਕਰਨਾ। ਤੁਸੀਂ ਘਿਓ ਥੋੜਾ ਬਹੁਤਾ ਘੱਟ ਵੱਧ ਲੈ ਸਕਦੇ ਹੋ। ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ ਤਾਂ ਕਿ ਇਹਦੀ ਕੋਈ ਗੱਠ ਨਾ ਬਣੇ, ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਤੁਸੀਂ ਪੌਣੇ ਕੱਪ ਦੀ ਬਜਾਏ 1 ਕੱਪ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮੈਂ ਪੌਣਾ ਕੱਪ ਲਿਆ ਹੈ। ਆਹ ਲਓ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰਨਾ। ਬਹੁਤ ਸੌਖੀ ਹੈ ਬਣਾਉਣੀ, ਔਖੀ ਨਹੀਂ ਹੈਗੀ, ਬੜੀ ਜਲਦੀ ਬਣ ਜਾਂਦੀ ਹੈ। ਦੇਖੋ, ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ, ਚਮਚ ਨਾਲ ਵੀ ਕਰ ਸਕਦੇ ਹੋ। ਕਈ ਭੈਣਾਂ ਇਹਨੂੰ ਦੁੱਧ ਵਿੱਚ ਘੋਲਦੀਆਂ ਨੇ, ਤੇ ਮੈਂ ਪਹਿਲਾਂ ਇੱਕ ਦੋ ਵਾਰੀ ਬਣਾਈ ਹੈ, ਮੇਰੀ ਬਹੁਤ ਵਧੀਆ ਬਣੀ ਹੈ, ਤੇ ਮੈਂ ਘਿਓ ਦੇ ਵਿੱਚ ਇਹਨੂੰ ਕਰਦੀ ਹਾਂ। ਦੁੱਧ ਵਿੱਚ ਵੀ ਕਰ ਸਕਦੇ ਹੋ, ਦੁੱਧ 'ਚ ਥੋੜਾ ਗੱਠਾਂ ਬਣਨ ਦਾ ਰਹਿ ਹੋ ਜਾਂਦਾ, ਡਰ ਜਿਹਾ ਬਣਦਾ, ਤੇ ਇਦਾਂ ਬਿਲਕੁਲ ਗੱਠ ਨਹੀਂ ਬਣਦੀ। ਜਿਸ ਤਰ੍ਹਾਂ ਤੁਸੀਂ ਮਰਜ਼ੀ ਇਹਨੂੰ ਚਾਸ਼ਣੀ ਵਿੱਚ ਬਾਅਦ 'ਚ ਪਾ ਕੇ ਪਕਾ ਸਕਦੇ ਹੋ। ਆਹ ਦੇਖੋ, ਚੰਗੀ ਤਰ੍ਹਾਂ ਆਪਣਾ ਮਿਕਸ ਹੋ ਗਿਆ ਤੇ ਆਪਾਂ ਕੱਪ ਵਿੱਚ ਜਿਹੜਾ ਘਿਓ ਲੱਗਿਆ ਹੋਇਆ ਤੇ ਉਹਨੂੰ ਵੀ ਵਿੱਚੋਂ ਕੱਢ ਲੈਂਦੇ ਆ। ਆਹ ਲਓ, ਆਪਣਾ ਮਿਕਸ ਹੋ ਗਿਆ ਚੰਗੀ ਤਰ੍ਹਾਂ, ਘਿਓ ਮਿਕਸ ਹੋ ਗਿਆ ਪਾਊਡਰ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਆਹ ਲਓ ਜੀ, ਹੁਣ ਆਪਾਂ ਬਣਾਉਣੇ ਆ ਚਾਸ਼ਣੀ। ਤੇ ਮੈਂ ਆ 1 ਕੱਪ ਪੂਰਾ ਭਰ ਕੇ ਚੀਨੀ ਦਾ ਲਿਆ। ਆਪਣੇ 2 ਕੱਪ ਮਿਲਕ ਪਾਊਡਰ ਦੇ ਸੀ ਤੇ 1 ਕੱਪ ਆਪਾਂ ਚੀਨੀ ਦਾ ਲੈ ਰਹੇ ਹਾਂ। ਤੁਸੀਂ ਵਾਈਟ ਲੈ ਲਓ, ਬਰਾਊਨ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਜਿਹੜੇ ਵੀ ਤੁਹਾਡੇ ਕੋਲ ਹੈਗੀ ਆ ਉਹ ਲੈ ਲਿਓ। ਤੇ ਇਹਦੇ ਵਿੱਚ ਆਪਾਂ ਹਾਫ ਕੱਪ ਪਾਣੀ ਦਾ ਪਾਵਾਂਗੇ। ਆਹ ਦੇਖੋ, ਆਪਾਂ ਹਾਫ ਕੱਪ ਨਾ ਪਾਣੀ ਦਾ ਪਾਉਣਾ।
ਆ ਲਓ ਜੀ, ਆਪਣੀ ਰਿੱਝਣ ਲੱਗ ਗਿਆ ਪਾਣੀ ਤੇ ਹੁਣ ਆਪਾਂ ਇਹਨੂੰ ਇੱਕ ਤਾਰ ਵਾਲੀ ਨਾ ਆਪਾਂ ਨੇ ਇਹਦੀ ਚਾਸਨੀ ਬਣਾਉਣੀ ਆ, ਫਿਰ ਮਿਲਕ ਪਾਊਡਰ ਪਾਵਾਂਗੇ ਵਿੱਚ। ਸਿਰਫ ਚਾਹਣੀ ਸਹੀ ਬਣ ਜਾਵੇ ਤੇ ਪਾਊਡਰ ਪਾਉਣਾ ਵਿੱਚ, ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ। ਕਈ ਵਾਰ ਬੱਚੇ ਜਾਂ ਆਪਣਾ ਦਿਲ ਕਰਦਾ ਵੀ ਤੇ ਬਰਫੀ ਲਿਆਉਣੀ, ਤੇ ਹੁਣ ਦੁਕਾਨਾਂ ਤੇ ਤੁਹਾਨੂੰ ਪਤਾ ਹੀ ਹੈ ਕਿੰਨੀਆਂ, ਦੀਵਾਲੀ ਦੇ ਦਿਨਾਂ ਵਿੱਚ ਤਾਂ ਜ਼ਿਆਦਾ ਹੀ ਕੁਛ ਮਿਲਾਵਟ ਵਾਲੀਆਂ ਚੀਜ਼ਾਂ ਆਉਂਦੀਆਂ ਨੇ, ਬਾਅਦ 'ਚ ਵੀ ਪਹਿਲਾਂ ਵੀ। ਤੇ ਦਿਲ ਕਰਦਾ ਤਾਂ ਘਰੇ ਆਪਣੇ ਮਿਲਕ ਪਾਊਡਰ ਤਾਂ ਮਿਲ ਜਾਂਦਾ, ਤੇ ਲਿਆ ਕੇ ਆਪਣਾ ਘਰੇ ਹੀ ਬਣਾ ਕੇ ਬੱਚਿਆਂ ਨੂੰ ਦਿਓ, ਤੇ ਉਹ ਸਗੋਂ ਬਾਜ਼ਾਰ ਵਾਲੀ ਨਾਲੋਂ ਬਹੁਤ ਵਧੀਆ ਹੁੰਦੀ ਆ, ਉਹੀਓ ਖਾ ਲਈ ਬਣਾ ਕੇ, ਤੇ ਟਾਈਮ ਨਹੀਂ ਜ਼ਿਆਦਾ ਲੱਗਦਾ ਇਹਨੂੰ। ਮੈਂ ਬਰਾਊਨ ਸ਼ੂਗਰ ਪਾਈ ਕਰਕੇ ਇਹਦਾ ਕਲਰ ਵੀ ਬਰਾਊਨ ਬਰਾਊਨ ਆ ਰਿਹਾ ਨਾ। ਥੋੜ੍ਹੀ ਜਿਹੀ ਰਿੱਝੀ ਤੇ ਫਿਰ ਆਪਾਂ ਦੇਖਦੇ ਇਹ ਆਪਣੀ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ, ਲੱਗਦਾ ਆਪਣੀ ਚਾਹਣੀ ਤਿਆਰ ਹੋ ਗਈ ਆ। ਥੋੜ੍ਹਾ ਜਿਹਾ ਆਪਾਂ ਨੇ ਇੱਦਾਂ ਹੱਥ ਨੂੰ ਲਾ ਕੇ ਦੇਖਣਾ। ਆਹ ਦੇਖੋ, ਜਦੋਂ ਇਸ ਤਰ੍ਹਾਂ ਤਾਰ ਜਿਹੀ ਬਣਨ ਲੱਗ ਜਾਵੇ ਨਾ, ਬਸ ਆਹ ਦੇਖੋ, ਐਦਾਂ ਤਾਰ ਜਿਹੀ ਬਣਨ ਲੱਗ, ਫਿਰ ਆਪਣੀ ਸਮਝੋ ਚਾਹਣੀ ਤਿਆਰ ਹੈ। ਐਦਾਂ ਤਾਰ ਬਣਨੀ ਚਾਹੀਦੀ ਆ। ਆਹ ਦੇਖੋ ਨਾ, ਤਾਰ ਬਣਦੀ ਆ। ਮੈਂ ਤੁਹਾਨੂੰ ਸ਼ਾਇਦ ਤੁਹਾਨੂੰ, ਆਹ ਦੇਖੋ, ਤਾਰ ਬਣਨ ਲੱਗ ਜਾਵੇ ਨਾ ਜਦੋਂ ਇਸ ਤਰ੍ਹਾਂ, ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ। ਜਦੋਂ ਆਪਣੀ ਪੂਰੀ ਐਦਾਂ, ਆਹ ਦੇਖੋ, ਜਦੋਂ ਆਪਣੀ ਇਸ, ਦੇਖੋ, ਮੈਨੂੰ ਲੱਗਦਾ ਨਾ ਤੁਹਾਨੂੰ ਚਾਹਣੀ ਨਹੀਂ ਪ੍ਰੋਪਰ ਦਿਸੀ ਨਹੀਂ, ਮੈਂ ਬਾਅਦ ਚ ਦੇਖੀ ਸੀ। ਤੇ ਆਹ ਦੇਖੋ, ਐਦਾਂ ਕਰਨਾ ਆਪਾਂ ਨੇ, ਆਹ ਦੇ, ਇਸ ਤਰ੍ਹਾਂ ਬਣ ਕੇ ਨਾ ਆਪਣੀ ਤਾਰ ਟੁੱਟ ਜਾਵੇ, ਫਿਰ ਸਮਝੋ ਫਿਰ ਆਪਣੀ ਚਾਹਣੀ ਤਿਆਰ ਆ। ਕੋਈ ਜ਼ਿਆਦਾ ਚੱਕਰ ਨਹੀਂ ਗਾ, ਬਸ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਆ ਤੇ ਫਿਰ ਆਪਣੀ ਚਾਹਣੀ ਠੀਕ ਆ। ਤੇ ਤੁਸੀਂ ਮਿਲਕ ਪਾਊਡਰ ਫਿਰ ਪਾ ਸਕਦੇ ਹੋ। ਮਿਲਕ ਪਾਊਡਰ ਆਪਾਂ ਨੇ ਵਿੱਚ ਪਾ ਦੇਣਾ ਇਹਦੇ।
ਆ ਲਓ, ਆਪਾਂ ਨੇ ਸਾਰਾ ਮਿਲਕ ਪਾਊਡਰ ਵਿੱਚ ਪਾਤਾ। ਹੁਣ ਆਪਾਂ ਇਹਨੂੰ ਹਿਲਾਉਣਾ। ਮੈਂ ਗੈਸ ਬੰਦ ਕਰਤੀ ਸੀ ਤੇ ਜ਼ਿਆਦਾ ਨਾ ਹੋ ਜਾਵੇ, ਤੇ ਹੁਣ ਮੈਂ ਚਲਾ ਰਹੀ ਹਾਂ, ਹਨਾ। ਤੇ ਹੁਣ ਆਪਾਂ ਚਲਾ ਕੇ ਇਹਨੂੰ ਚੰਗੀ ਤਰ੍ਹਾਂ ਚਾਹਣੀ ਦੇ ਮਿਕਸ ਕਰਨਾ ਵਿੱਚ। ਆ ਦੇਖੋ, ਤੁਸੀਂ ਪਹਿਲਾਂ ਸਿਮ ਤੇ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਤੇ ਜਦੋਂ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਊਗਾ, ਫਿਰ ਆਪਾਂ ਨੇ ਗੈਸ ਬੰਦ ਕਰਨੀ ਆ। ਓਨਾ ਚਿਰ ਆਪਾਂ ਨੇ ਗੈਸ ਥੋੜ੍ਹੀ ਚੱਲਦੀ ਰੱਖਣੀ ਆ। ਇਹ ਆਪਾਂ ਵਾਈਟ ਜਿਹੀ ਬਰਫੀ ਬਣਾ ਰਹੇ ਹਾਂ। ਜੇ ਆਪਾਂ ਨੇ ਜ਼ਿਆਦਾ ਚਿਰ ਇਹ ਗੈਸ ਤੇ ਰੱਖਾਂਗੇ, ਫਿਰ ਇਹ ਬਰਾਊਨ ਜਿਹੀ ਹੋ ਜਾਂਦੀ ਹੈ। ਤੁਸੀਂ ਬਰਾਊਨ ਜਿਹੀ ਵੀ ਕਰ ਸਕਦੇ ਹੋ, ਪਰ ਮੈਂ ਵਾਈਟ ਜਿਹੀ ਰੱਖਣੀ ਆ। ਆਹ ਦੇਖੋ, ਬਿਲਕੁਲ ਸੌਖੀ ਹੈ, ਕੋਈ ਔਖੀ ਨਹੀਂ ਬਣਾਉਣੀ। ਮਿਕਸ ਹੋ ਗਈ। ਆਪਾਂ ਥੋੜ੍ਹੀ ਦੇਰ ਰੱਖਾਂਗੇ ਉੱਪਰ ਗੈਸ ਤੇ, ਫਿਰ ਆਪਾਂ ਠੰਡੀ ਕਰਕੇ ਵਿੱਚ ਪਾਵਾਂਗੇ। ਆ ਲਓ, ਲਓ ਜੀ, ਆਪਾਂ ਹੁਣ ਕਰ ਦਿੰਦੇ ਹਾਂ ਗੈਸ ਬੰਦ ਤੇ ਥੋੜ੍ਹੀ ਦੇਰ ਆਪਾਂ ਨੇ ਕਰ ਲਈ। ਹੁਣ ਆਪਣੀ ਥੋੜ੍ਹੀ ਜਿਹੀ ਸਖਤ ਜਿਹੀ ਹੋ ਗਈ ਇਦਾਂ ਦੀ। ਬਸ ਆਪਾਂ ਹੁਣ ਇਹਨੂੰ ਟਰੇ ਵਿੱਚ ਪਾ ਦਿੰਦੇ ਹਾਂ। ਆਪਾਂ ਦਿਖਾਉਣੀ ਆ ਮੈਂ ਤੁਹਾਨੂੰ। ਆਹ ਦੇਖੋ, ਇੱਕ ਮੈਂ ਟਰੇ ਲੈ ਲਈ ਆ, ਮੈਂ ਟਰੇ ਲੈ ਲਈ ਆ ਇੱਕ, ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਿਸਤਾ ਕੱਟ ਕੇ ਰੱਖਿਆ ਹੋਇਆ, ਤੇ ਇੰਨਾ ਕੁ ਇਹਨੂੰ ਵਿਛਾ ਲੈਂਦੇ ਹਾਂ, ਜਿੰਨੇ ਕੁ ਜਗ੍ਹਾ ਤੇ ਆਪਾਂ ਪਾਉਣੀ ਆ ਉਨੇ ਕੁ ਜਗ੍ਹਾ ਤੇ। ਤੇ ਤੁਸੀਂ ਕੁਛ ਵੀ ਬਦਾਮ, ਕਾਜੂ, ਜੋ ਵੀ ਤੁਹਾਡੇ ਕੋਲ ਹੈਗਾ, ਪਿਸਤਾ, ਤੁਸੀਂ ਕੁਛ ਵੀ ਨਾ ਪਾ ਸਕਦੇ ਹੋ। ਤੇ ਇਹਦੇ ਵਿੱਚ ਹੁਣ ਆਪਾਂ ਨੇ ਇਹਨੂੰ ਪਾ ਦਿੰਦੇ ਆ। ਆਹ ਦੇਖੋ।
ਆਪਾਂ ਨੇ ਪਾਤੀ ਤੇ ਇਹਦੇ ਉੱਤੇ ਥੋੜੀ ਜਿਹੀ ਹੁਣ ਆਪਾਂ ਨੇ ਸੈੱਟ ਜੀ ਕਰ ਦੇਣੀ ਹੈ ਬਸ, ਜਿੰਨੀ ਕੁ ਜਗ੍ਹਾ ਚ ਆਉਂਦੀ ਆ ਤੇ ਉਨਾ ਕੁ ਆਪਾਂ ਕਰ ਦਿੰਦੇ ਆ। ਹਲੋ ਜੀ, ਹੋ ਗਈ। ਹੁਣ ਆਪਾਂ ਇਹਨੂੰ 2 ਘੰਟੇ ਬਾਅਦ ਫਿਰ ਦੇਖਦੇ ਹਾਂ ਜੰਮੀ ਤੇ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਦੇਖ ਲਓ ਆਪਣੀ ਬਰਫੀ ਜੰਮ ਗਈ ਆ ਤੇ ਹੁਣ 2 ਘੰਟੇ ਹੋ ਗਏ ਇਹਨੂੰ, ਇੱਕ ਉੱਪਰੇ ਹੋ ਗਿਆ ਤੇ ਮੈਨੂੰ ਟਾਈਮ ਨਹੀਂ ਲੱਗਿਆ ਸੀ। ਤੇ ਹੁਣ ਇਹਨੂੰ ਆਪਾਂ ਵਿੱਚੋਂ ਕੱਢ ਕੇ ਬਟਰ ਪੇਪਰ 'ਚ ਤੇ ਕੱਟਦੇ ਹਾਂ, ਇਹਦੇ ਉੱਤੇ ਧਰ ਲੈਂਦੇ ਆਪਾਂ ਚੌਕ ਬੋਰਡ ਦੇ ਉੱਤੇ। ਆਹ ਲਓ, ਇੱਧਰ ਥੋੜੀ ਜਿਹੀ ਰਹਿ ਗਿਆ ਸੀਗਾ ਆਪਣੇ ਲਾਉਣ ਤੋਂ। ਤੇ ਪਿਸਤਾ ਇੱਧਰ ਥੋੜੀ ਆਪਾਂ ਇੱਧਰੋਂ ਇੱਧਰੋਂ ਕੱਟਦੇ ਹਾਂ। ਬੜੀ ਸੋਹਣੀ ਜੰਮ ਕੇ ਤਿਆਰ ਹੋਈ ਹੈ, ਜ਼ਰੂਰ ਬਣਾ ਕੇ ਦੇਖਿਓ। ਥੋੜੀ ਪਿਸਤੇ ਕਰਕੇ ਨਾਲ ਲੱਗ ਰਹੀ ਹੈ, ਮੈਂ ਮਾੜਾ ਜਿਹਾ ਸਾਫ਼ ਕਰਕੇ ਇਹਨੂੰ। ਆਹ ਸਾਈਡ ਥੋੜੀ ਆਪਾਂ ਲਾ ਦਿੰਨੇ ਆ। ਆਪਾਂ ਬਾਅਦ ਵਿੱਚ ਕਰ ਲਵਾਂਗੇ। ਆਹ ਦੇਖੋ, ਜਿਸ ਤਰ੍ਹਾਂ ਦੇ ਤੁਸੀਂ ਮਰਜ਼ੀ ਇਹਦੇ ਫਿਰ ਨਾ ਪੀਸ ਕੱਟ ਲਓ, ਚੌਰਸ ਕੱਟ ਲਓ, ਤਿਕੋਨੇ ਜੇ ਕਰ ਲਓ, ਜਿੱਦਾਂ ਆਪਾਂ ਬਰਫੀ ਉਹਦੀ ਕਾਜੂ ਕਤਰੀ ਬਣਾਉਂਦੇ ਹਾਂ, ਉਦਾਂ ਵੀ ਕੱਟ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਦੇ ਮਰਜ਼ੀ ਪੀਸ ਬਣਾ ਕੇ ਕੱਟ ਸਕਦੇ ਹੋ। ਛੋਟੇ ਵੱਡੇ ਆਪਣੇ ਹਿਸਾਬ ਦੇ ਨਾਲ, ਮੈਂ ਆਪਣੇ ਹਿਸਾਬ ਨਾਲ ਕੱਟੀ ਜਾਂਦੀ ਹਾਂ।
ਤੇ ਆ ਲਓ, ਹੁਣ ਆਪਾਂ ਪਾਉਣੇ ਆ ਪਲੇਟ ਵਿੱਚ, ਤੁਹਾਨੂੰ ਦਿਖਾਉਣੀ ਆ ਪਾ ਕੇ ਮੈਂ। ਆਹ ਦੇਖੋ, ਬਹੁਤ ਹੀ ਸੋਹਣੀ ਬਣ ਕੇ ਤਿਆਰ। ਹੋਰ ਵੀ ਤੁਸੀਂ 1 ਘੰਟਾ ਰੱਖ ਦੋ, ਫਿਰ ਜ਼ਿਆਦਾ ਸੁੱਕ ਸੁੱਕ ਜੇ ਜਾਣੀ ਸੀ, ਤੇ ਹੁਣ ਠੀਕ ਆ ਇਹ। ਤੇ ਜ਼ਿਆਦਾ ਆਪਾਂ ਟਾਈਮ ਰੱਖੀ ਰੱਖੋ ਨਾ, ਫਿਰ ਜ਼ਿਆਦਾ ਕੋਈ ਵੀ ਬਣਾਉਣ ਵਿੱਚ ਇਹਦਾ ਕੋਈ ਉਹ ਹੈ ਨਹੀਂਗਾ ਵੀ ਔਖਾ ਕੰਮ, ਤੇ ਅਣਜਾਣ ਬੰਦਾ ਵੀ ਬਣਾ ਸਕਦਾ। ਤੇ ਮੈਂ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਦੀ, ਬਹੁਤ ਹੀ ਵਧੀਆ ਸੌਫਟ ਆ। ਆਹ ਲਓ, ਬਹੁਤ ਹੀ ਸੌਫਟ ਬਣੀ ਹੋਈ ਹੈ, ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੈ। ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।